ਇਹ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਸਾਡਾ ਰੌਲਾ ਪਿਆ ਸੀਗਾ ਇੱਕ ਵਾਰੀ, ਇੱਕ ਮਿੰਟ ਚੁੱਪ।
ਚੁੱਪ ਯਾਰ, ਚੁੱਪ ਚੁੱਪ।
ਹਾਂ ਹਾਂ, ਦੋ ਹਜ਼ਾਰ ਉੱਨੀ ਦੇ ਵਿੱਚ ਰੌਲਾ ਪਿਆ ਸੀਗਾ, ਉਦੋਂ ਅਸੀਂ ਪਹਿਲਾਂ ਸਟਾਰਟ YouTube ਦਾ ਕੰਮ ਸਟਾਰਟ ਕਰਿਆ ਸੀਗਾ। ਉਦੋਂ ਇਹਨੂੰ ਅਸੀਂ ਨੱਬੇ ਹਜ਼ਾਰ ਰੁਪਇਆ ਦੇ ਕੇ ਟਿਕਾਇਆ ਸੀਗਾ, ਨੱਬੇ ਹਜ਼ਾਰ ਰੁਪਇਆ ਲਿੱਤਾ ਸੀ ਇਹਨੇ। ਹੁਣ ਵੀ ਇਹ ਰੁਪਈਏ ਮੰਗਦਾ ਸੀ ਮੈਥੋਂ, ਮੈਨੂੰ ਫੇਸਬੁੱਕ ਇੰਸਟਾਗ੍ਰਾਮ ਤੇ ਮੈਸੇਜ ਕਰਦਾ ਸੀਗਾ ਅੰਮ੍ਰਿਤਪਾਲ ਸਿੰਘ ਜਿਹੜਾ, ਵੀ ਮੈਨੂੰ ਪੈਸੇ ਦੇ ਨਹੀਂ ਤੇਰੇ ਤੇ ਕ- ਪਰਚਾ ਕਰਾਵਾਂਗੇ। ਇਹਨਾਂ ਨੇ ਐਪਲੀਕੇਸ਼ਨ ਦਿੱਤੀ ਥਾਣੇ ਦੇ ਵਿੱਚ, ਕੋਈ ਕਾਰਵਾਈ ਨਹੀਂ ਹੋਈ ਕਿਉਂਕਿ ਪਰਚਾ ਬਣਦਾ ਨਹੀਂ ਸੀਗਾ। ਜਦੋਂ ਸਾਡੇ ਧਾਰਮਿਕ ਭਾਵਨਾ ਵਾਲਾ ਪਰਚਾ ਹੋ ਗਿਆ, ਉਸ ਤੋਂ ਬਾਅਦ ਅਸੀਂ ਨਾ ਤਾਂ ਅਸੀਂ ਧਾਰਮਿਕ ਭਾਵਨਾ ਵਾਲੀ ਵੀਡੀਓ ਬਣਾਈ ਹੈ, ਨਾ ਕੋਈ ਜਾਤੀ ਵਾਲੀ, ਨਾ ਹੀ ਅਸੀਂ ਬਣਾਉਣੀ ਹੈ। ਅਸੀਂ ਸਿਰਫ ਮਨੋਰੰਜਨ ਲਈ ਵੀਡੀਓ ਬਣਾਉਣੇ ਆ। ਬਾਕੀ ਅਸੀਂ ਵੀਡੀਓ ਦੇ ਪਹਿਲਾਂ ਸਟਾਰਟਿੰਗ ਦੇ ਵਿੱਚ ਕਹਿਣੇ ਆ ਵੀ ਸਾਡੀ ਵੀਡੀਓ ਦੇ ਵਿੱਚ ਭਾਈ ਗਾਲਾਂ ਨਿਕਲ ਜਾਂਦੀਆਂ ਨੇ, ਇਸ ਕਰਕੇ ਸਮਾਜ ਸੇਵਕ ਸੱਭਿਆਚਾਰਕ ਸਾਡੀ ਵੀਡੀਓ ਨਾ ਦੇਖੋ, ਅਸੀਂ ਪਹਿਲਾਂ ਕਹਿਣੇ ਆ। ਤੇ ਇਹ ਬੰਦਾ ਮੈਥੋਂ ਪੈਸੇ ਮੰਗਦਾ ਸੀਗਾ, ਹੁਣ ਇਸ ਵਾਰ ਦੋ ਲੱਖ ਰੁਪਇਆ ਮੰਗਦਾ ਸੀਗਾ। ਮੈਂ ਕਿਹਾ ਵੀ ਮੈਂ ਪੈਸੇ ਨਹੀਂ ਦੇਦਾ, ਮੇਰੇ ਕੋਲੇ ਕੋਈ ਪੈਸੇ ਨਹੀਂ, ਕਹਿੰਦਾ ਤੇਰੇ ਤੇ ਪਰਚਾ ਕਰਾਵਾਂਗੇ। ਇਹਨਾਂ ਨੇ ਐਪਲੀਕੇਸ਼ਨ ਦਿੱਤੀ ਧਨੌਲੇ ਥਾਣੇ 'ਚ, ਕੋਈ ਪਰਚਾ ਨਹੀਂ ਹੋਇਆ, ਕੋਈ ਕਾਰਵਾਈ ਨਹੀਂ ਹੋਏ। ਇਹ ਕਹਿੰਦੇ ਤੇਰੇ ਟਾਈਮ ਚੱਕਾਂਗੇ, ਮੈਂ ਕੋਈ ਗੱਲ ਨਹੀਂ। ਇਹਨਾਂ ਨੇ ਇੰਸਟਾਗ੍ਰਾਮ ਤੇ ਨਾਲ ਦੀ ਨਾਲ ਸਾਰਾ ਆਪਦਾ ਅਕਾਊਂਟ ਬੰਦ ਕਰਤਾ। ਡ- ਇਹ ਫੇਮ ਭਾਲਦਾ ਬੰਦਾ ਇਹ ਅੰਮ੍ਰਿਤਪਾਲ ਸਿੰਘ, ਜਿਹੜਾ ਅਸਲੀ ਗੁਰੂ ਗੋਬਿੰਦ ਸਿੰਘ ਦਾ ਸਿੱਖ ਆ, ਉਹ ਨਿਹੱਥੇ ਬੰਦੇ ਤੇ ਵਾਰ ਹੀ ਨਹੀਂ ਕਰਦਾ। ਇਹ ਹਾਂ, ਇਹ ਤੇਰਾਂ ਬੰਦਿਆਂ ਨੇ ਇੱਕ ਬੰਦੇ ਨੇ ਨਿਹੱਥੇ ਬੰਦੇ ਮੈਨੂੰ ਆ ਕੇ ਬੁਲਾ ਕੇ ਕਹਿੰਦੇ ਆਇਆ ਬਈ ਉਰੇ ਹੀ ਮਾੜਾ ਜਿਹਾ ਆਏ, ਬੁਲਾ ਕੇ ਇਹਨਾਂ ਨੇ ਮੇਰੇ ਤੇ ਵਾਰ ਕੀਤਾ।
ਤੇਰਾਂ ਬੰਦੇ ਇੱਕ ਬੰਦੇ ਨੂੰ।
ਤੇ ਸਭ ਇਹ ਸਭ ਆਪਣੇ ਸਿੱਖੀ ਨੂੰ ਬਦਨਾਮ ਕਰ ਰਹੇ ਨੇ ਇਹ ਬੰਦੇ, ਇਹ ਗੁੰਡੇ ਨੇ। ਇਹਨਾਂ ਨੇ ਪਹਿਲਾਂ ਵੀ ਬਹੁਤ ਬੰਦਿਆਂ ਦੇ ਡਾਂਗਾ ਮਾਰੀਆਂ ਨੇ, ਇਦਾਂ ਕਰਦੇ ਨੇ। ਇਹ ਅੰਮ੍ਰਿਤਪਾਲ ਸਿੰਘ ਇਹਦੇ ਨਾਲ ਚਾਰ ਪੰਜ ਬੰਦੇ ਹੋਰ ਨੇ। ਬਾਕੀ ਮੈਨੂੰ ਬੁੱਢਾ ਦਲ ਵਾਲਿਆਂ ਦਾ ਵੀ ਫੋਨ ਆਇਆ ਵੀ ਸਾਡਾ ਨਿਹੰਗਾਂ ਦਾ ਇਹਨਾਂ ਨਾਲ ਕੋਈ ਤਾਲੁਕਾਤ ਨਹੀਂ, ਇਹ ਬਕਾਊ ਨੇ, ਪੈਸਾ ਭਾਲਦੇ ਨੇ। ਇਹਨਾਂ ਕੋਲੇ ਕੰਮ ਕੀ ਆ? ਸਿਰਫ ਪੈਸਾ। ਜਿਹੜਾ ਬੰਦਾ ਮਾੜਾ ਫੇਮ ਹੋ ਗਿਆ ਬਸ ਉਹ ਤੇ ਜਾਂ ਪਰਚਾ ਕਰਾਉਣਗੇ, ਦੋ ਲੱਖ ਰੁਪਈਆ ਦੇ ਦੇ, ਤੇਰੀ ਧਾਰਮਿਕ ਭਾਵਨਾ ਠੇਸ ਜਿਹੜੇ ਪਹੁੰਚੀ ਆ ਉਹ ਠੀਕ ਹੋ ਜਾਣਗੇ ਮਿੰਟ 'ਚ।
ਬਾਈ ਸਾਰੇ ਪਿੰਡ ਨੂੰ ਪਤਾ ਹੈ, ਸਾਰੇ ਪਿੰਡ ਨੂੰ ਪਤਾ ਹੈ।
ਤੇ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜਾ ਸਾਡਾ ਰੌਲਾ ਪਿਆ ਸੀਗਾ ਇੱਕ ਵਾਰੀ, ਇੱਕ ਮਿੰਟ ਚੁੱਪ।
ਚੁੱਪ ਯਾਰ, ਚੁੱਪ ਚੁੱਪ।
ਹਾਂ ਹਾਂ, ਦੋ ਹਜ਼ਾਰ ਉੱਨੀ ਦੇ ਵਿੱਚ ਰੌਲਾ ਪਿਆ ਸੀਗਾ, ਉਦੋਂ ਅਸੀਂ ਪਹਿਲਾਂ ਸਟਾਰਟ YouTube ਦਾ ਕੰਮ ਸਟਾਰਟ ਕਰਿਆ ਸੀਗਾ। ਉਦੋਂ ਇਹਨੂੰ ਅਸੀਂ ਨੱਬੇ ਹਜ਼ਾਰ ਰੁਪਇਆ ਦੇ ਕੇ ਟਿਕਾਇਆ ਸੀਗਾ, ਨੱਬੇ ਹਜ਼ਾਰ ਰੁਪਇਆ ਲਿੱਤਾ ਸੀ ਇਹਨੇ। ਹੁਣ ਵੀ ਇਹ ਰੁਪਈਏ ਮੰਗਦਾ ਸੀ ਮੈਥੋਂ, ਮੈਨੂੰ ਫੇਸਬੁੱਕ ਇੰਸਟਾਗ੍ਰਾਮ ਤੇ ਮੈਸੇਜ ਕਰਦਾ ਸੀਗਾ ਅੰਮ੍ਰਿਤਪਾਲ ਸਿੰਘ ਜਿਹੜਾ, ਵੀ ਮੈਨੂੰ ਪੈਸੇ ਦੇ ਨਹੀਂ ਤੇਰੇ ਤੇ ਕ- ਪਰਚਾ ਕਰਾਵਾਂਗੇ। ਇਹਨਾਂ ਨੇ ਐਪਲੀਕੇਸ਼ਨ ਦਿੱਤੀ ਥਾਣੇ ਦੇ ਵਿੱਚ, ਕੋਈ ਕਾਰਵਾਈ ਨਹੀਂ ਹੋਈ ਕਿਉਂਕਿ ਪਰਚਾ ਬਣਦਾ ਨਹੀਂ ਸੀਗਾ। ਜਦੋਂ ਸਾਡੇ ਧਾਰਮਿਕ ਭਾਵਨਾ ਵਾਲਾ ਪਰਚਾ ਹੋ ਗਿਆ, ਉਸ ਤੋਂ ਬਾਅਦ ਅਸੀਂ ਨਾ ਤਾਂ ਅਸੀਂ ਧਾਰਮਿਕ ਭਾਵਨਾ ਵਾਲੀ ਵੀਡੀਓ ਬਣਾਈ ਹੈ, ਨਾ ਕੋਈ ਜਾਤੀ ਵਾਲੀ, ਨਾ ਹੀ ਅਸੀਂ ਬਣਾਉਣੀ ਹੈ। ਅਸੀਂ ਸਿਰਫ ਮਨੋਰੰਜਨ ਲਈ ਵੀਡੀਓ ਬਣਾਉਣੇ ਆ। ਬਾਕੀ ਅਸੀਂ ਵੀਡੀਓ ਦੇ ਪਹਿਲਾਂ ਸਟਾਰਟਿੰਗ ਦੇ ਵਿੱਚ ਕਹਿਣੇ ਆ ਵੀ ਸਾਡੀ ਵੀਡੀਓ ਦੇ ਵਿੱਚ ਭਾਈ ਗਾਲਾਂ ਨਿਕਲ ਜਾਂਦੀਆਂ ਨੇ, ਇਸ ਕਰਕੇ ਸਮਾਜ ਸੇਵਕ ਸੱਭਿਆਚਾਰਕ ਸਾਡੀ ਵੀਡੀਓ ਨਾ ਦੇਖੋ, ਅਸੀਂ ਪਹਿਲਾਂ ਕਹਿਣੇ ਆ। ਤੇ ਇਹ ਬੰਦਾ ਮੈਥੋਂ ਪੈਸੇ ਮੰਗਦਾ ਸੀਗਾ, ਹੁਣ ਇਸ ਵਾਰ ਦੋ ਲੱਖ ਰੁਪਇਆ ਮੰਗਦਾ ਸੀਗਾ। ਮੈਂ ਕਿਹਾ ਵੀ ਮੈਂ ਪੈਸੇ ਨਹੀਂ ਦੇਦਾ, ਮੇਰੇ ਕੋਲੇ ਕੋਈ ਪੈਸੇ ਨਹੀਂ, ਕਹਿੰਦਾ ਤੇਰੇ ਤੇ ਪਰਚਾ ਕਰਾਵਾਂਗੇ। ਇਹਨਾਂ ਨੇ ਐਪਲੀਕੇਸ਼ਨ ਦਿੱਤੀ ਧਨੌਲੇ ਥਾਣੇ 'ਚ, ਕੋਈ ਪਰਚਾ ਨਹੀਂ ਹੋਇਆ, ਕੋਈ ਕਾਰਵਾਈ ਨਹੀਂ ਹੋਏ। ਇਹ ਕਹਿੰਦੇ ਤੇਰੇ ਟਾਈਮ ਚੱਕਾਂਗੇ, ਮੈਂ ਕੋਈ ਗੱਲ ਨਹੀਂ। ਇਹਨਾਂ ਨੇ ਇੰਸਟਾਗ੍ਰਾਮ ਤੇ ਨਾਲ ਦੀ ਨਾਲ ਸਾਰਾ ਆਪਦਾ ਅਕਾਊਂਟ ਬੰਦ ਕਰਤਾ। ਡ- ਇਹ ਫੇਮ ਭਾਲਦਾ ਬੰਦਾ ਇਹ ਅੰਮ੍ਰਿਤਪਾਲ ਸਿੰਘ, ਜਿਹੜਾ ਅਸਲੀ ਗੁਰੂ ਗੋਬਿੰਦ ਸਿੰਘ ਦਾ ਸਿੱਖ ਆ, ਉਹ ਨਿਹੱਥੇ ਬੰਦੇ ਤੇ ਵਾਰ ਹੀ ਨਹੀਂ ਕਰਦਾ। ਇਹ ਹਾਂ, ਇਹ ਤੇਰਾਂ ਬੰਦਿਆਂ ਨੇ ਇੱਕ ਬੰਦੇ ਨੇ ਨਿਹੱਥੇ ਬੰਦੇ ਮੈਨੂੰ ਆ ਕੇ ਬੁਲਾ ਕੇ ਕਹਿੰਦੇ ਆਇਆ ਬਈ ਉਰੇ ਹੀ ਮਾੜਾ ਜਿਹਾ ਆਏ, ਬੁਲਾ ਕੇ ਇਹਨਾਂ ਨੇ ਮੇਰੇ ਤੇ ਵਾਰ ਕੀਤਾ।
ਤੇਰਾਂ ਬੰਦੇ ਇੱਕ ਬੰਦੇ ਨੂੰ।
ਤੇ ਸਭ ਇਹ ਸਭ ਆਪਣੇ ਸਿੱਖੀ ਨੂੰ ਬਦਨਾਮ ਕਰ ਰਹੇ ਨੇ ਇਹ ਬੰਦੇ, ਇਹ ਗੁੰਡੇ ਨੇ। ਇਹਨਾਂ ਨੇ ਪਹਿਲਾਂ ਵੀ ਬਹੁਤ ਬੰਦਿਆਂ ਦੇ ਡਾਂਗਾ ਮਾਰੀਆਂ ਨੇ, ਇਦਾਂ ਕਰਦੇ ਨੇ। ਇਹ ਅੰਮ੍ਰਿਤਪਾਲ ਸਿੰਘ ਇਹਦੇ ਨਾਲ ਚਾਰ ਪੰਜ ਬੰਦੇ ਹੋਰ ਨੇ। ਬਾਕੀ ਮੈਨੂੰ ਬੁੱਢਾ ਦਲ ਵਾਲਿਆਂ ਦਾ ਵੀ ਫੋਨ ਆਇਆ ਵੀ ਸਾਡਾ ਨਿਹੰਗਾਂ ਦਾ ਇਹਨਾਂ ਨਾਲ ਕੋਈ ਤਾਲੁਕਾਤ ਨਹੀਂ, ਇਹ ਬਕਾਊ ਨੇ, ਪੈਸਾ ਭਾਲਦੇ ਨੇ। ਇਹਨਾਂ ਕੋਲੇ ਕੰਮ ਕੀ ਆ? ਸਿਰਫ ਪੈਸਾ। ਜਿਹੜਾ ਬੰਦਾ ਮਾੜਾ ਫੇਮ ਹੋ ਗਿਆ ਬਸ ਉਹ ਤੇ ਜਾਂ ਪਰਚਾ ਕਰਾਉਣਗੇ, ਦੋ ਲੱਖ ਰੁਪਈਆ ਦੇ ਦੇ, ਤੇਰੀ ਧਾਰਮਿਕ ਭਾਵਨਾ ਠੇਸ ਜਿਹੜੇ ਪਹੁੰਚੀ ਆ ਉਹ ਠੀਕ ਹੋ ਜਾਣਗੇ ਮਿੰਟ 'ਚ।
ਬਾਈ ਸਾਰੇ ਪਿੰਡ ਨੂੰ ਪਤਾ ਹੈ, ਸਾਰੇ ਪਿੰਡ ਨੂੰ ਪਤਾ ਹੈ।
ਤੇ